ਸਾਰੇ ਕਿਸਾਨ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਕੁਝ ਦਿਨ ਤੋਂ ਬਹੁਤ ਹੀ ਕਿਸਾਨ ਵੀਰਾਂ ਦੇ ਫੋਨ ਆ ਰਹੇ ਸੀਗੇ ਵੀ ਅਸੀਂ ਆਲੂਆਂ ਵਾਲੀ ਮਸ਼ੀਨ ਕਿਹੜੀ ਲਈਏ, ਆਲੂ ਬੀਜਣ ਵਾਸਤੇ ਪਲਾਂਟਰ ਕਿਹੜਾ ਲਈਏ। ਮੈਂ ਸੋਚਿਆ ਵੀ ਹੁਣ ਮੌਕਾ ਹੈਗਾ, ਕਿਉਂਕਿ ਆਲੂ ਦੀ ਬਿਜਾਈ ਦੇ ਵਿੱਚ ਤਕਰੀਬਨ 2 ਮਹੀਨੇ ਬਾਕੀ ਨੇ। ਅਕਤੂਬਰ ਦੇ 12, 13, 14 ਤਰੀਕ ਤੋਂ ਜਿਹੜੀ ਬਿਜਾਈ ਆਲੂ ਦੀ ਉਹ ਚੱਲ ਪੈਂਦੀ ਆ, ਤੇ ਜਿੱਥੇ ਕੱਚੀ ਪਟਾਈ ਹੁੰਦੀ ਆ ਉਹ ਇਦੋਂ ਵੀ ਪਹਿਲਾਂ ਚੱਲ ਪੈਂਦੀ ਆ। ਕਿਸਾਨ ਵੀਰੋ, ਆਓ ਅੱਜ ਆਪਾਂ ਇਸ ਤੇ ਥੋੜ੍ਹੀ ਜਿਹੀ ਵਿਚਾਰ ਸਾਂਝੇ ਕਰੀਏ ਵੀ ਕਿਹੜੀ ਮਸ਼ੀਨ ਦੇ ਕੀ ਫਾਇਦੇ ਨੇ, ਕਿਹੜੀ ਦੇ ਕੀ ਫਾਇਦੇ ਨੇ। ਮੈਂ ਤੁਹਾਨੂੰ ਆਪਣੇ ਤਜਰਬੇ ਦੇ ਉੱਤੋਂ ਤੁਹਾਡੇ ਨਾਲ ਸਾਰੇ ਵਿਚਾਰ ਸਾਂਝੇ ਕਰਨੇ ਚਾਹੁੰਦਾ ਵਾਂ। ਕਿਸਾਨ ਵੀਰੋ, ਕੁਛ ਤਾਂ ਮੇਰੇ ਕਿਸਾਨ ਵੀਰ ਮਾਰਕੇ ਦੇ ਨਾਲ ਆਲੂ ਦੀ ਬਿਜਾਈ ਕਰਦੇ ਨੇ। ਮਾਰਕੇ ਦਾ ਭਾਵ ਇਹ ਹੁੰਦਾ ਵੀ ਟਰੈਕਟਰ ਦੇ ਨਾਲ, ਸੰਦ ਦੇ ਨਾਲ ਨਿਸ਼ਾਨੀਆਂ ਲਾਈਆਂ ਜਾਂਦੀਆਂ ਨੇ ਤੇ ਲੇਬਰ ਉਸ ਨੂੰ ਕੱਲਾ ਕੱਲਾ ਆਲੂ ਰੱਖ ਕੇ ਇਦੋਂ ਬਾਅਦ ਪਲਾਂਟਰ ਦੇ ਨਾਲ ਉਹਦੇ ਉੱਪਰ ਵੱਟਾਂ ਬਣਾਈਆਂ ਜਾਂਦੀਆਂ ਨੇ ਤੇ ਉਹਨੂੰ ਆਪਾਂ ਮਾਰਕੇ ਦੀ ਬਿਜਾਈ ਕਹਿੰਦੇ ਆ, ਕਿਉਂਕਿ ਲੇਬਰ ਬਹੁਤ ਘੱਟ ਆ ਹੁਣ। ਜੇ ਹੈਗੀ ਵੀ ਆ ਤਾਂ ਕੋਸਟਲੀ ਆ, ਮਹਿੰਗੀ ਆ ਲੇਬਰ, ਲੇਬਰ ਦੇ ਖਰਚੇ ਬਹੁਤ ਨੇ। ਇਸ ਕਰਕੇ ਉਹ ਬਿਜਾਈ ਹੁਣ ਬਾਹਲੇ ਲੋਕ ਨਹੀਂ ਕਰਦੇ। ਦੂਸਰੀ ਬਿਜਾਈ ਆ ਜਿਹੜੀ, ਉਹਨੂੰ ਬੈੱਡ ਵਾਲੀ ਬਿਜਾਈ ਕਹਿ ਦਿੰਦੇ ਆ, ਜਿਹੜੀ ਬੈੱਡਾਂ ਦੇ ਉੱਪਰ ਬਿਜਾਈ ਕੀਤੀ ਜਾਂਦੀ ਆ। ਕਿਸਾਨ ਵੀਰੋ, ਜਿਹੜੀ ਬੈੱਡਾਂ ਤੇ ਬਿਜਾਈ ਕੀਤੀ ਜਾਂਦੀ ਆ, ਉਹਦੇ ਉੱਪਰ ਦੋ ਸਿਆੜ ਲੱਗਦੇ ਨੇ ਤੇ ਉਹਦੇ ਫਾਇਦੇ ਇਹ ਨੇ ਕਿ ਉਹ ਪਾਣੀ ਲਾਉਣਾ ਸੁਖਾਲਾ ਵਾ, ਕਿਉਂਕਿ ਲਾਈਨਾਂ ਲੰਬੀਆਂ ਹੁੰਦੀਆਂ ਨੇ, ਉੱਚੀਆਂ ਹੁੰਦੀਆਂ ਨੇ ਤੇ ਸਿਰਫ ਕਿਸਾਨ ਵੀਰ ਉਹਦਾ ਪਾਣੀ ਦਾ ਲਾਲਚ ਕਰਦੇ ਨੇ ਵੀ ਪਾਣੀ ਸੁਖਾਲਾ ਲੱਗ ਜਾਂਦਾ, ਇੱਕ ਨੱਕਾ ਛੱਡਿਆ ਤੇ ਕਾਫੀ ਦੂਰ ਤੱਕ ਆ ਜਿਹੜੀਆਂ ਲੰਮੀਆਂ ਲਾਈਨਾਂ ਨੂੰ ਉਹ ਪਾਣੀ ਲੱਗ ਜਾਂਦਾ ਵਾ। ਕਿਸਾਨ ਵੀਰੋ, ਦੂਸਰੀ ਗੱਲ, ਰੱਬ ਨਾ ਕਰੇ ਮੌਸਮ ਦੀ ਤਬਦੀਲੀ ਆ ਜਾਵੇ ਤੇ ਕੋਰੇ ਦੀ ਸੰਭਾਵਨਾ ਬਣ ਜਾਵੇ, ਕੋਰਾ ਪੈਣ ਲੱਗ ਜਾਵੇ, ਤਾਂ ਬੈੱਡ ਵਾਲੀ ਜਿਹੜੀ ਫਸਲ ਬੀਜੀ ਹੋਈ ਆ ਆਲੂਆਂ ਦੀ, ਉਹਨਾਂ ਨੂੰ ਭਾਰਾ ਨੁਕਸਾਨ ਪਹੁੰਚਾਉਂਦੀ ਆ। ਕਿਉਂ ਪਹੁੰਚਾਉਂਦੀ ਆ? ਕਿਉਂਕਿ ਜਿਹੜਾ ਬੈੱਡ ਆ ਉਹਦਾ ਉੱਪਰਲਾ ਪਾਸਾ ਸਾਰਾ ਜਿਹੜਾ ਉਹ ਸੁੱਕਾ ਰਹਿੰਦਾ, ਉੱਥੇ ਪਾਣੀ ਘੱਟ ਚੜ੍ਹਦਾ ਵਾ, ਪਾਣੀ ਘੱਟ ਲੱਗਦਾ ਵਾ, ਉਹ ਸੁੱਕਾ ਹੁੰਦਾ। ਸੁੱਕਾ ਹੋਣ ਕਰਕੇ ਕੋਰੇ ਦੀ ਮਾਰ ਹੇਠ ਜਿਹੜੇ ਆਲੂ ਉਹ ਜ਼ਿਆਦੇ ਆ ਜਾਂਦੇ ਨੇ। ਤੇ ਤੀਸਰੀ ਗੱਲ ਕਿਸਾਨ ਵੀਰੋ, ਜੇਕਰ ਪਟਾਈ ਦੇ ਸਮੇਂ, ਆਲੂ ਦੀ ਪਟਾਈ ਦੇ ਸਮੇਂ ਜ਼ਿਆਦੇ ਵੱਟਾਂ ਸੁੱਕ ਜਾਣ, ਤਾਂ ਫਿਰ ਉਹਦੇ ਨਾਲ ਖਲੇਪੜ ਬਹੁਤ ਜ਼ਿਆਦਾ ਉੱਠਦੇ ਨੇ ਤੇ ਜਿਹੜੀ ਪਟਾਈ ਆ ਉਹ ਬਹੁਤ ਔਖੀ ਹੋ ਜਾਂਦੀ ਆ, ਡਲੇ ਬਹੁਤ ਉੱਠਦੇ ਨੇ ਤੇ ਆਲੂ ਦੀ ਪਟਾਈ ਦੇ ਸਮੇਂ ਕੋਈ ਸਫਾਈ ਨਹੀਂ ਆਉਂਦੀ। ਤੇ ਤੀਸਰੀ ਗੱਲ ਇਹ ਵੀ ਆ ਕਿਸਾਨ ਵੀਰੋ ਕਿ ਜੇ ਜ਼ਿਆਦਾ ਬਾਰਿਸ਼ ਪੈ ਜਾਵੇ, ਫਿਰ ਉਹ ਛੇਤੀ ਵੱਟਾਂ ਵੱਟ ਨਹੀਂ ਆਉਂਦੀਆਂ ਨੇ, ਵੱਤ ਨਹੀਂ ਆਉਂਦੀਆਂ, ਕਿਉਂਕਿ ਜਿਹੜੀ ਵੱਟ ਮੋਟੀ ਹੁੰਦੀ ਆ, ਉਹਨੂੰ ਹਵਾ ਘੱਟ ਲੱਗਦੀ ਆ ਤੇ ਜਦੋਂ ਆਪਾਂ ਪਟਾਈ ਕਰਦੇ ਆ ਤੇ ਉਹਦੀ ਛਣਾਈ ਨਹੀਂ ਹੁੰਦੀ, ਜਿਸ ਕਰਕੇ ਆਲੂ ਤੇ ਮਿੱਟੀ ਉਹ ਦੋਨੋਂ ਆਉਂਦੇ ਨੇ। ਤੇ ਇਹਦੀਆਂ ਸਮੱਸਿਆ ਨੇ, ਕਈ ਸਮੱਸਿਆ ਸਾਹਮਣੇ ਆਈਆਂ ਸੀ ਤੇ ਕਈ ਵੀਰਾਂ ਨੇ ਇਸ ਤੋਂ ਕਿਨਾਰਾ ਵੀ ਕੀਤਾ। ਮੈਂ ਤੀਸਰੀ ਗੱਲ ਕਰਨੀ ਚਾਹੁੰਦਾ ਕਿਸਾਨ ਵੀਰੋ, ਜਿਹੜੀ 26 ਇੰਚ ਮਸ਼ੀਨ ਆ, 26 ਇੰਚ ਮਸ਼ੀਨ ਨੇ ਲੰਮਾ, 26 ਇੰਚ ਮਸ਼ੀਨ ਆਟੋਮੈਟਿਕ, ਇਸ ਮਸ਼ੀਨ ਨੇ ਲੰਬਾ ਸਮਾਂ ਸਾਡੇ ਮਤਲਬ ਕਾਸ਼ਤਕਾਰਾਂ ਦੇ ਜਿਹੜੇ ਆਲੂ ਬੀਜਦੇ ਨੇ, ਉਹਨਾਂ ਤੇ ਲੰਮਾ ਸਮਾਂ ਇਹਨੇ ਰਾਜ ਕੀਤਾ ਵਾ, ਕਿਉਂਕਿ ਆਟੋਮੈਟਿਕ ਸੀ, ਵਧੀਆ ਮਸ਼ੀਨ ਸੀਗੀ। ਜਿਹੜੀ 26 ਇੰਚ ਮਸ਼ੀਨ ਆ, ਇਹਦੀਆਂ ਘੱਟ ਤੋਂ ਘੱਟ ਕਿੱਲੇ ਦੇ ਵਿੱਚ 95 ਤੋਂ 96 ਵੱਟਾਂ ਜਿਹੜੀਆਂ ਉਹ ਬਣ ਜਾਂਦੀਆਂ ਨੇ। ਤੇ ਇਹ ਜਿਹੜੀ ਮਸ਼ੀਨ ਆ, ਇਹਦਾ ਲੈਫਟ ਤੇ ਕੰਟਰੋਲ, ਜਿਹੜਾ ਲੈਫਟ ਤੇ ਮਤਲਬ ਕੰਟਰੋਲ ਕੀਤੀ ਜਾਂਦੀ ਹੈ ਸਾਰੀ ਇਹ। ਤੇ ਦੂਸਰੀ ਗੱਲ ਕਿਸਾਨ ਵੀਰੋ, ਇਹ ਆਲੂ ਦੀ ਬਿਜਾਈ ਮਤਲਬ ਜਿਹੜੀ ਹੈਗੀ ਆ, ਉਹਦੀ ਐਕੂਰੇਸੀ ਬਹੁਤ ਘੱਟ ਆ। ਉਹਦੀ ਐਕੂਰੇਸੀ ਕਿਉਂ ਘੱਟ ਆ? ਕਿਉਂਕਿ ਉਹ ਲੈਫਟ ਤੋਂ ਕੰਟਰੋਲ ਕੀਤੀ ਜਾਂਦੀ ਆ ਤੇ ਕਈ ਦਫਾ ਜਿਹੜਾ ਦਾਣਾ ਉਹ ਵੀ ਸਹੀ ਨਹੀਂ ਡਿੱਗਦਾ, ਜੇ ਡਿੱਗਦਾ ਤਾਂ ਉਹ ਮਤਲਬ ਦੋ ਦੋ ਤਿੰਨ ਤਿੰਨ ਵੀ ਇਕੱਠੇ ਜੁੜ ਜਾਂਦੇ ਨੇ। ਕਈ ਦਫਾ ਆਲੂ ਥੋੜਾ ਉੱਚਾ ਡਿੱਗ ਪੈਂਦਾ, ਕਈ ਦਫਾ ਭੋਰਾ ਡੂੰਘਾ ਡਿੱਗ ਪੈਂਦਾ ਵਾ। ਇਸ ਕਰਕੇ ਇਹਦੀ ਵੀ ਥੋੜੀ ਐਕੂਰੇਸੀ ਘੱਟ ਰਹੀ ਆ। ਦੂਸਰੀ ਗੱਲ, ਟਰੈਕਟਰ ਤੇ ਟਰੈਕਟਰ ਦੀ ਲਿਫਟ ਦੇ ਉੱਤੇ ਹਮੇਸ਼ਾ ਹੀ ਲੋਡ ਰਹਿੰਦਾ ਵਾ। ਲਿਫਟ ਵੀ ਹਮੇਸ਼ਾ ਹੀ ਲੋਡ ਦੇ ਵਿੱਚ ਰਹਿੰਦੀ ਆ ਤੇ ਟਰੈਕਟਰ ਦਾ ਵੀ ਜਿਹੜਾ ਜ਼ੋਰ ਆ ਉਹ ਵੱਧ ਲੱਗਦਾ ਵਾ। ਤੇ ਇੱਕ ਇਹਦੀ ਬਿਜਾਈ ਵਾਸਤੇ ਬਹੁਤ ਹੀ ਹੰਢਿਆ ਹੋਇਆ ਡਰਾਈਵਰ, ਤਜਰਬੇਕਾਰ ਡਰਾਈਵਰ ਦੀ ਲੋੜ ਪੈਂਦੀ ਆ ਤੇ ਉਹੀ ਇਸ ਮਸ਼ੀਨ ਦੀ ਵਧੀਆ ਬਿਜਾਈ ਕਰ ਸਕਦਾ ਵਾ। ਦੂਸਰੀ ਕਿਸਾਨ ਵੀਰੋ, 30 ਇੰਚੀ ਮਸ਼ੀਨ, 30 ਇੰਚੀ ਜਿਹੜੀ ਮਸ਼ੀਨ ਆ, ਇਹ ਆਲੂਆਂ ਦੀਆਂ ਜਿਹੜੀਆਂ ਲਾਈਨਾਂ ਨੇ ਇਹ ਘੱਟ ਹੁੰਦੀਆਂ ਨੇ। ਜਿਵੇਂ 26 ਇੰਚੀ ਦੇ ਵਿੱਚ 95 ਤੋਂ 96 ਵੱਟਾਂ ਬਣਦੀਆਂ ਨੇ, ਇਸੇ ਤਰ੍ਹਾਂ ਹੀ 30 ਇੰਚੀ ਮਸ਼ੀਨ ਆ ਜਿਹੜੇ, ਜੇ ਆਪਾਂ ਉਹਦੇ ਪਲਾਂਟਰ ਦੇ ਨਾਲ ਆਪਾਂ ਬਿਜਾਈ ਕਰਦੇ ਆ ਤਾਂ ਉਹਦੀਆਂ ਵੱਟਾਂ ਘੱਟ ਬਣਦੀਆਂ ਨੇ, ਪਰ ਉਹਦੇ ਉੱਤੇ ਡਬਲ ਲਾਈਨ ਲੱਗਦੀ ਆ।
ਡਬਲ ਲਾਈਨ ਲੱਗਣ ਕਰਕੇ ਉਹਦੀਆਂ ਲਾਈਨਾਂ ਉੱਥੇ ਹੀ ਚਲਿਆ ਜਾਂਦਾ ਕੰਮ, ਕਹਿਣ ਦਾ ਭਾਵ। ਤੇ ਇੱਕ ਦੂਸਰੀ ਗੱਲ ਕਿਸਾਨ ਵੀਰੋ ਇਹ ਵੀ ਆ ਕਿ ਇਹ ਜਿਹੜੀ ਮਸ਼ੀਨ ਆ ਜਿਗ ਜੈਗ ਦੇ ਹਿਸਾਬ ਨਾਲ ਬੀਜਦੀ ਆ। ਇੱਕ ਦਾਣਾ ਉੱਧਰ ਲਾਉਂਦੀ ਆ, ਇੱਕ ਉੱਧਰ ਲਾਉਂਦੀ ਆ, ਇੱਕ ਉੱਧਰ ਲਾਉਂਦੀ ਆ, ਇੱਕ ਉੱਧਰ ਲਾਉਂਦੀ ਆ। ਜਿਗ ਜੈਗ ਦੇ ਹਿਸਾਬ ਦੇ ਨਾਲ ਇਹ ਜਿਹੜੀ ਬਿਜਾਈ ਕਰਦੀ ਆ ਮਸ਼ੀਨ 30 ਇੰਚੀ। ਤੇ ਵੱਟ ਦੇ ਉੱਪਰ ਦੋ ਦੋ ਲਾਈਨਾਂ ਲੱਗਦੀਆਂ ਨੇ। ਵੱਟਾਂ ਮੋਟੀਆਂ ਹੋਣ ਕਾਰਨ, ਘੱਟ ਵੱਟਾਂ ਹੋਣ ਕਾਰਨ ਇਹ ਜਿਹੜਾ ਪਾਣੀ ਲਾਉਣਾ ਵੀ ਇਹਨੂੰ ਬਹੁਤ ਸੁਖਾਲਾ ਵਾ। ਤੇ ਦੂਸਰੀ ਗੱਲ ਕਿਸਾਨ ਵੀਰੋ, ਇਹਦੀ ਜਿਹੜਾ ਝਾੜ ਆ ਉਹ 26 ਇੰਚ ਮਸ਼ੀਨ ਦੇ ਨਾਲੋਂ 15 ਤੋਂ 20 ਬੈਗ ਪੈਕਟ ਆ ਜਿਹੜੇ, 15 ਤੋਂ 20 ਪੈਕਟ ਉਹ ਵੱਧ ਨਿਕਲ ਆਉਂਦੇ ਨੇ ਝਾੜ ਦੇ। ਇਹ ਵੀ ਇੱਕ ਆਪਾਂ ਨੂੰ ਇਹਦਾ ਵਧੀਆ ਫਾਇਦਾ ਵਾ। ਇੱਕ ਕਿਸਾਨ ਵੀਰੋ ਇੱਕ ਗੱਲ ਹੋਰ ਵੀ ਆ, ਇਹਦਾ ਜਿਹੜਾ ਡਰਾਈਵਰ ਉੱਪਰ, ਇਹਦਾ ਮਤਲਬ ਲਿਫਟ ਦੇ ਉੱਤੇ ਕੋਈ ਕੰਟਰੋਲ ਨਹੀਂ ਰਹਿ ਜਾਂਦਾ। ਜਦੋਂ ਤੁਸੀਂ ਬਿਜਾਈ ਸ਼ੁਰੂ ਕਰਦੇ ਹੋ, ਉਹ ਮਤਲਬ ਲਿਫਟ ਚੱਕਣ ਵੇਲੇ ਤੁਸੀਂ ਇੱਕ ਟਰੈਕਟਰ ਦੀ ਲਿਫਟ ਤੇ ਲੋਡ ਪੈਂਦਾ ਵਾ। ਜਦੋਂ ਤੁਸੀਂ ਛੱਡਤੀ, ਮਤਲਬ ਲਿਫਟ ਛੱਡਤੀ ਤੇ ਮੁੜ ਕੇ ਉਹ ਟਾਇਰਾਂ ਦੇ ਹਿਸਾਬ ਦੇ ਨਾਲ, ਉਹਦੇ ਟਾਇਰ ਲੱਗੇ ਹੁੰਦੇ ਨੇ ਦੋ, ਟਾਇਰਾਂ ਦੇ ਹਿਸਾਬ ਦੇ ਨਾਲ ਹੀ ਉਹ ਮਸ਼ੀਨ ਆਪਦੇ ਵਜ਼ਨ ਲੈ ਕੇ ਤੁਰੀ ਜਾਂਦੀ ਆ। ਤੇ ਉਹ ਤੁਹਾਨੂੰ ਨਾ ਤਾਂ ਬਿਜਾਈ ਉੱਚੀ ਹੁੰਦੀ ਆ, ਨਾ ਨੀਵੀਂ ਹੁੰਦੀ ਆ, ਜਿਹੜੀ ਉਹਦੀ ਬਿਜਾਈ ਆ ਉਹ ਇਕਸਾਰ ਹੁੰਦੀ ਆ ਤੇ ਉਹਦੀ ਐਕੂਰੇਸੀ ਬਹੁਤ ਹੀ ਜ਼ਿਆਦੇ ਆ। ਤੇ ਇਸ ਕਰਕੇ ਕਿਸਾਨ ਵੀਰੋ, ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜਾ ਇਹਦਾ ਲਿਫਟ ਤੇ ਕੋਈ ਕੰਟਰੋਲ ਨਹੀਂ। ਕਿਉਂਕਿ ਕਿਸਾਨ ਵੀਰੋ, ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਦਾ। ਇੱਕ ਤਾਂ ਜਿਹੜੀ ਮਸ਼ੀਨ ਆ, ਪਲਾਂਟਰ ਆ, ਇਹਦਾ ਪਹਿਲਾਂ ਹੀ ਜਿਹੜਾ ਵੇਟ ਆ 7 ਤੋਂ 8 ਕੁਇੰਟਲ ਵੇਟ ਆ ਇਹਦਾ। ਉਹਦੇ ਵਿੱਚ ਚਾਰ ਤੋਂ ਪੰਜ ਬੋਰੀਆਂ ਤੁਸੀਂ ਆਲੂਆਂ ਦੀਆਂ ਪਾ ਲੈਣੀਆਂ ਨੇ ਤੇ ਜਿਹੜੀਆਂ ਦੋ ਬੋਰੀਆਂ ਨੇ ਉਹ ਰਿਓ ਦੀਆਂ ਵੀ ਪਾਉਣੀਆਂ ਨੇ। ਤਕਰੀਬਨ ਇਹਦਾ 9, 10, 10 ਕੁਇੰਟਲ ਇਹਦਾ ਜਿਹੜਾ ਵੇਟ ਆ ਉਹ ਬਣ ਜਾਂਦਾ ਵਾ। ਲਿਫਟ ਦੀ ਸਮਰੱਥਾ ਨਹੀਂ ਰਹਿ ਜਾਂਦੀ ਤੇ ਲਿਫਟ ਤੇ ਲੋਡ ਬਹੁਤ ਪੈਂਦਾ ਵਾ। ਤੇ ਟਾਇਰਾਂ ਵਾਲੀ ਮਸ਼ੀਨ ਕਰਕੇ ਜਿਹੜਾ ਉਹ ਟਾਇਰ ਆਪੇ ਆਪਦਾ ਵਜ਼ਨ ਚੱਕ ਲੈਂਦੇ ਨੇ ਤੇ ਉਹਦੀ ਜਿਹੜੀ ਡੂੰਘਾਈ ਡੂੰਘੋਈ ਆ ਸਾਰੀ ਇੱਕ ਸਾਰ ਰਹਿੰਦੀ ਆ ਤੇ ਉਹਦੀ ਐਕੂਰੇਸੀ ਬਹੁਤ ਹੀ ਵਧੀਆ ਵਾ। ਇੱਕ ਕਿਸਾਨ ਵੀਰੋ ਹੋਰ ਵੀ ਆ ਤੇ ਲਿਫਟ ਦੇ ਵਜ਼ਨ ਵੀ। ਕਿਸਾਨ ਵੀਰੋ, ਮੈਂ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਜਿਹੜੀ ਇਹ 30 ਇੰਚੀ ਮਸ਼ੀਨ ਆ, ਪਹਿਲਾਂ ਇਹਦਾ ਜਿਹੜਾ ਰਿਓ ਪਾਉਣ ਦਾ ਸਿਸਟਮ ਸੀਗਾ, ਜਦੋਂ ਆਪਾਂ ਪੋਟਾਸ਼ ਪਾਉਂਦੇ ਸੀਗੇ ਨਾ, ਜਦੋਂ ਆਪਾਂ ਪੋਟਾਸ਼ ਦਾ ਛਿੱਟਾ ਦਿੰਦੇ ਸੀ ਤੇ ਉਹ ਤਕਰੀਬਨ ਪਾਊਡਰ ਹੋਣ ਦੇ ਨਾਤੇ ਉਹ ਥੋੜ੍ਹੀ ਦੂਰੀ ਤੱਕ ਤਕਰੀਬਨ ਪੈਰਾਂ ਦੇ ਵਿੱਚ ਡਿੱਗੀ ਜਾਂਦੀ ਸੀ ਤੇ ਸਾਰੀ ਜ਼ਮੀਨ ਦੇ ਵਿੱਚ ਇਕਸਾਰ ਉਹਦਾ ਜਿਹੜਾ ਛਿੱਟਾ ਨਹੀਂ ਸੀ ਆਉਂਦਾ। ਜਦੋਂ ਆਲੂ ਹਰੇ ਹੋ ਜਾਂਦੇ ਸੀ ਤਾਂ ਉਹ ਦੇਖਣ ਨੂੰ ਆਉਂਦਾ ਸੀ, ਜਿੱਥੇ ਪੋਟਾਸ਼ ਪੂਰੀ ਹੁੰਦੀ ਸੀ ਉੱਥੇ ਆਲੂ ਕੁਛ ਹੋਰ ਤਰ੍ਹਾਂ ਦੇ ਹੁੰਦੇ ਸੀ, ਜਿੱਥੇ ਪੋਟਾਸ਼ ਤੋਂ ਬਿਨਾਂ ਧਰਤੀ ਰਹਿ ਜਾਂਦੀ ਸੀ ਉਹਦੇ ਵਿੱਚ ਥੋੜ੍ਹਾ ਜਿਹਾ ਫਰਕ ਆਉਂਦਾ ਸੀ, ਜੇਕਰ ਆਪਾਂ ਪੂਰੀ ਗੌਰ ਦੇ ਨਾਲ ਦੇਖੀਏ। ਕਿਸਾਨ ਵੀਰੋ, ਹੁਣ ਜਿਹੜੀ ਨਵੀਂ ਇਹਨਾਂ ਦੀ ਮਸ਼ੀਨ ਆ ਬਣਾਈ ਆ ਇਹਨਾਂ ਨੇ, 26 ਇੰਚ ਦੇ ਵਿੱਚ ਵੀ ਤੇ 30 ਇੰਚ ਦੇ ਵਿੱਚ ਵੀ, ਇੱਕ ਤਾਂ ਇਹਨਾਂ ਨੇ ਟਾਇਰ ਲਾ ਤੇ ਉਹਨਾਂ ਨੂੰ, ਤੇ ਦੂਸਰੀ ਜਿਹੜੀ ਗਰਾਰੀ ਦੇ ਨਾਲ ਰੇਹ ਡਿੱਗਦਾ ਸੀਗਾ, ਉਹ ਹੁਣ ਉੱਥੇ ਉਹ ਬਹੁਤ ਹੀ ਵਧੀਆ ਇਹਨਾਂ ਨੇ ਲਾ ਤਾ। ਤੁਸੀਂ ਉਹ ਤਕਰੀਬਨ ਉਹ ਬਰਮ, ਤਕਰੀਬਨ ਉਹਨੂੰ ਬਰਮ ਕਿਹਾ ਜਾ ਸਕਦਾ। ਬਰਮ ਦੇ ਟਾਈਪ ਦੇ ਨਾਲ ਉਹਨਾਂ ਨੇ ਜਿਹੜਾ ਰੇਹ ਪਾਉਣ ਵਾਸਤੇ ਬਹੁਤ ਵਧੀਆ ਜਿਹੜਾ ਲਾਇਆ ਵਾ। ਬਰਮ ਵੀ ਜਿਹੜਾ ਲਾਇਆ ਉਹ ਸਟੀਲ ਦਾ ਲਾਇਆ ਵਾ। ਸਟੀਲ ਦਾ ਹੋਣ ਕਰਕੇ ਉਹ ਛੇਤੀ ਖਰਾਬ ਨਹੀਂ ਹੁੰਦਾ ਹੈਗਾ। ਤੇ ਇੱਕ ਦੂਸਰੀ ਗੱਲ ਸਭ ਤੋਂ ਵੱਡੀ, 3 ਗੱਟੂ ਤੋਂ ਲੈ ਕੇ 10 ਗੱਟੂ ਤੱਕ ਉਹ ਤੁਹਾਡੇ ਰੇਹ ਦੇ ਪਾ ਸਕਦੀ ਆ। ਉਹਦੇ ਵਿੱਚ ਚਾਹੇ ਤੇ ਤੁਸੀਂ DAP ਦੇ ਵਿੱਚ ਪੋਟਾਸ਼ ਰਲਾ ਲਓ, ਕੋਈ ਹੋਰ ਰਲਾ ਲਓ, ਪਾਊਡਰ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਸਾਰਾ ਮਿਕਸ ਇਕੱਠਾ ਕਰਕੇ ਉਹ ਮਸ਼ੀਨ ਤੁਹਾਡਾ ਭੋਰ ਦਿੰਦੀ ਆ, ਜਿਹਦਾ ਸਹੀ ਆਲੂ ਦੇ ਕੋਲ ਜਾ ਕੇ ਤੁਹਾਡਾ DAP, ਤੁਹਾਡੀ ਪੋਟਾਸ਼, ਸਾਰੀਆਂ ਖਾਦਾਂ ਜਿਹੜੀਆਂ ਆਲੂ ਨੂੰ ਸਹੀ ਢੰਗ ਤਰੀਕੇ ਦੇ ਨਾਲ ਡਿਵਾਈਡ ਹੋ ਜਾਂਦੀਆਂ ਨੇ ਤੇ ਉਹ ਵਧੀਆ ਮਿਲਦੀਆਂ ਨੇ। ਇਸ ਕਰਕੇ ਇਹ ਵੀ ਇੱਕ ਇਹਦੀ ਮਸ਼ੀਨ ਦੇ ਵਿੱਚ ਵਾਧਾ ਵਾ। ਦੂਸਰਾ ਕਿਸਾਨ ਵੀਰੋ, ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਜਿਹੜਾ ਬ੍ਰਾਂਡ ਆ, ਕਈ ਕੰਪਨੀਆਂ ਬ੍ਰਾਂਡ ਨੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਬ੍ਰਾਂਡ ਉਹਨਾਂ ਦਾ ਬ੍ਰਾਂਡ ਆ, ਉਹਨਾਂ ਦੀਆਂ ਮਸ਼ੀਨਾਂ ਮਤਲਬ ਆਪਦੇ ਹਿਸਾਬ ਨਾਲ ਬਣਾਈਆਂ ਗਈਆਂ ਨੇ ਤੇ ਪਰ ਉਹਨਾਂ ਦਾ ਰੇਟ ਬਹੁਤ ਜ਼ਿਆਦਾ ਵਾ। ਰੇਟ ਤਕਰੀਬਨ 6.25 ਲੱਖ ਤੋਂ ਲੈ ਕੇ 6.5 ਲੱਖ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਰੇਟ ਆ, ਤੇ ਉਹਦੇ ਬਰਾਬਰ ਜਿਹੜੀਆਂ ਦੂਸਰੀਆਂ ਮਸ਼ੀਨਾਂ, ਜਿਹੜੀਆਂ ਅੱਜ ਕੱਲ੍ਹ ਆਪਣੇ ਕਾਰੀਗਰ ਬਹੁਤ ਨੇ, ਬਹੁਤ ਸੋਧ ਕੇ ਉਹਨਾਂ ਨੇ ਮਸ਼ੀਨਾਂ ਬਣਾਈਆਂ ਨੇ, ਤੇ ਉਲਟ ਉਹਨਾਂ ਦੇ ਬਰੋਬਰ ਜਿਹੜੀ ਕੁਆਲਿਟੀ ਦੇ ਹਿਸਾਬ ਨਾਲ ਦੇਖੀਏ ਤਾਂ ਆਪਣੇ ਬ੍ਰਾਂਡ ਦੇ ਬਰੋਬਰ ਹੀ ਉਹਨਾਂ ਦਾ ਜਿਹੜਾ ਮਤਲਬ ਕੁਆਲਿਟੀ ਉਹਨਾਂ ਦੇ ਬਰੋਬਰ ਹੀ ਆ ਜਾਂਦੀ ਆ। ਤੇ ਰੇਟ ਦੇ ਹਿਸਾਬ ਨਾਲ ਦੇਖੀਏ ਤਾਂ ਰੇਟ ਉਹਨਾਂ ਦਾ ਤਕਰੀਬਨ ਜੇ ਉਹ 6.25, 6.5 ਲੱਖ ਦੀ ਆ ਤਾਂ ਉਹ ਤਕਰੀਬਨ 3 ਕੁ ਲੱਖ ਦੀ ਜਿਹੜੀ ਬਹੁਤ ਵਧੀਆ ਮਸ਼ੀਨ ਆ ਉਹ ਮਿਲ ਜਾਂਦੀ ਆ। ਤੇ ਤੀਸਰੀ ਗੱਲ ਜਿਹੜੀ ਇੱਕ ਹੋਰ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਜਿਹੜੀਆਂ ਬ੍ਰਾਂਡ ਵਾਲੀਆਂ ਮਸ਼ੀਨਾਂ ਨੇ, ਸਾਲ ਬਾਅਦ ਉਹਨਾਂ ਦੀ ਆਪਾਂ ਨੂੰ ਸਰਵਿਸ ਕਰਾਉਣੀ ਪੈਂਦੀ ਆ, ਜਿਹਤੇ ਪੈਸੇ ਵੀ ਲੱਗਦੇ ਨੇ। ਤੇ ਜਿਹੜੀਆਂ ਦੂਸਰੀਆਂ ਮਸ਼ੀਨਾਂ ਨੇ, ਪਲਾਂਟਰ ਨੇ ਜਿਹੜੇ ਆਪਣੇ ਦੂਸਰੇ, ਉਹਨਾਂ ਨੂੰ ਧਵਾ ਦਿਓ, ਧਵਾ ਕੇ ਤੇਲ ਲਾ ਕੇ ਉਹਨਾਂ ਨੂੰ ਵਧੀਆ ਢੰਗ ਤਰੀਕੇ ਨਾਲ ਧਵਾ ਕੇ ਉਹਨਾਂ ਨੂੰ ਅੰਦਰ ਲਾ ਸਕਦੇ ਹੋ ਤੇ ਦੁਬਾਰਾ ਫੇਰ ਕੰਮ ਦੇ ਦਿੰਦੀਆਂ ਨੇ। ਕਿਸਾਨ ਵੀਰੋ, ਇੱਕ ਗੱਲ ਜ਼ਰੂਰ ਯਾਦ ਰੱਖਿਓ, ਕਿਸੇ ਦੇ ਪਿੱਛੇ ਲੱਗ ਕੇ ਪੈਸੇ ਕਿਸੇ ਦੀ ਰੀਸ ਕਰਕੇ ਪੈਸੇ ਦੀ ਬਰਬਾਦੀ ਨਾ ਕਰਿਓ। ਠੀਕ ਆ, ਕਿਸੇ ਦੀ ਕਿੰਨੀ ਸਮਰੱਥਾ, ਕਿਸੇ ਦੀ ਕਿੰਨੀ ਸਮਰੱਥਾ। ਕਿਸਾਨ ਵੀਰੋ, ਜੋ ਵੀ ਤੁਸੀਂ ਖਰਚਾ ਕਰਨਾ ਚਾਹੁੰਦੇ ਹੋ, ਆਪਦੀ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਕਿਸੇ ਦੇ ਪਿੱਛੇ ਲੱਗ ਕੇ ਆਪਣਾ ਨੁਕਸਾਨ ਨਹੀਂ ਕਰਾਉਣਾ ਚਾਹੀਦਾ, ਕਿਉਂਕਿ ਜਿਹੜੀ ਬ੍ਰਾਂਡ ਆ ਉਹ ਮਹਿੰਗੀਆਂ ਜ਼ਰੂਰ ਨੇ, ਜਿਹੜੀਆਂ ਸਸਤੀਆਂ ਨੇ ਉਹ ਘੱਟ ਰੇਟ ਨੂੰ ਮਿਲ ਜਾਂਦੀਆਂ ਮਸ਼ੀਨਾਂ, ਪਰ ਉਹਨਾਂ ਦੀ ਕੁਆਲਿਟੀ ਤੇ ਹਿਸਾਬ ਦੇ ਨਾਲ ਉਹ ਵੀ ਕਿਸੇ ਨਾਲੋਂ ਘੱਟ ਨਹੀਂ। ਉਹਨਾਂ ਦੀ ਐਕੂਰੇਸੀ ਵੀ ਵਧੀਆ ਵਾ, ਬਿਜਾਈ ਦਾ ਤਰੀਕਾ ਵੀ ਵਧੀਆ ਵਾ ਤੇ ਵੱਟ ਵੀ ਵਧੀਆ ਬਣਾਉਂਦੀਆਂ ਨੇ। ਸਾਰਾ ਕੁਝ ਕਹਿਣ ਦਾ ਮਤਲਬ ਵੀ ਆਪਦੇ ਹਿਸਾਬ ਦੇ ਨਾਲ ਜੇ ਤੁਹਾਡੀ ਸਮਰੱਥਾ ਤਾਂ ਬ੍ਰਾਂਡ ਖਰੀਦ ਲਓ। ਜੇ ਆਪਣੇ ਕੋਲੇ ਪੈਸੇ ਹਿਸਾਬ ਦੇ ਨੇ, ਆਪਣੀ ਖੇਤੀ ਹਿਸਾਬ ਦੀ ਆ, ਤਾਂ ਆਪਾਂ ਨੂੰ ਉਹਦੀ ਕਾਪੀ ਖਰੀਦ ਲੈਣੀ, ਉਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਤੇ ਉਹ ਬਹੁਤ ਵਧੀਆ ਬਿਜਾਈ ਕਰਦੀ ਆ। ਤੇ ਇੱਕ ਕਿਸਾਨ ਵੀਰ, ਇੱਕ ਛੋਟੀ ਹੋਰ ਗੱਲ ਆ, ਇਹ ਸਾਰਾ ਕੁਝ ਜਿਹੜਾ ਤੁਸੀਂ ਕਰਨਾ ਵਾ, ਆਪਦੇ ਪਾਕਟ ਵੇਖ ਕੇ ਕਰਨਾ ਵਾ ਤੇ ਸਾਰਾ ਕੁਝ ਤੁਸੀਂ, ਮੈਨੂੰ ਆਸ ਕਰਦਾ ਮੈਂ ਤੁਹਾਡੇ ਤੇ ਕਿ ਤੁਸੀਂ ਆਪਦੀ ਪੂਰਾ ਪਰਖ ਕੇ ਵੇਖ ਕੇ ਇਹ ਜਿਹੜਾ ਪਲਾਂਟਰ ਦੀ ਚੋਣ ਕਰੋਗੇ ਤੇ ਕਰਨੀ ਵੀ ਚਾਹੀਦੀ ਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਜੇਕਰ ਤੁਸੀਂ ਹੁਣ ਨਵਾਂ ਮਾਡਲ ਲੈਣਾ ਵਾ, ਟਾਇਰਾਂ ਵਾਲੀ ਮਸ਼ੀਨ ਲਿਓ ਤੇ ਜਿਹੜਾ ਰਿਓ ਪਾਉਣ ਵਾਲੀ ਆਪਣੀ ਪ੍ਰਣਾਲੀ ਆ, ਉਹਨੂੰ ਤੁਸੀਂ ਬਰਮ ਵਾਲੀ ਜ਼ਰੂਰ ਲਿਓ, ਪੁਰਾਣੀ ਮਸ਼ੀਨ ਉਸ ਹਿਸਾਬ ਦੀ ਨਾ ਲਿਓ। ਤੇ ਮੇਰਾ ਖਿਆਲ ਆ ਵੀ ਤੁਹਾਡੀ ਜਿਹੜੀ ਬਿਜਾਈ ਆ ਬਹੁਤ ਵਧੀਆ ਹੋਊਗੀ ਤੇ ਚੰਗਾ ਤੁਸੀਂ ਮੁਨਾਫਾ ਕਮਾਵੋਗੇ। ਆਸ ਕਰਦੇ ਆ ਕਿ ਤੁਸੀਂ ਤਰੱਕੀਆਂ ਕਰੋ, ਕਾਮਯਾਬ ਹੋਵੋ ਤੇ ਸਾਰੇ ਕਿਸਾਨਾਂ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।